ਇੱਥੇ ਇੱਕ ਸੌ ਤੀਹ ਕਿੱਲੇ ਜ਼ਮੀਨ ਹੈਗੀ ਸਾਡੇ ਕੋਲ।
ਇੱਕ ਸੌ ਤੀਹ ਕਿੱਲੇ ਤੁਹਾਡੇ ਕੋਲੇ, ਯਾਨੀ ਕਿ ਐਸ ਨਹਿਰ ਤੋਂ ਲੈ ਕੇ ਤੇ ਪਰਲੇ ਸੇਮ ਨਾਲੇ ਤੱਕ ਤੁਹਾਡੀ ਹੈ।
ਹਾਂਜੀ।
ਜਿਹੜਾ ਇੱਕ ਸਵਾਲ ਲਾਸਟ ਬਾਈ ਸਾਰਿਆਂ ਨੂੰ, ਪੈਗ ਸ਼ੈਗ ਇੱਥੇ ਚੱਲ ਜਾਂਦਾ?
ਹਾਂਜੀ ਹਾਂਜੀ, ਚੱਲਦਾ ਹੀ ਪੈਗ।
ਪੈਗ ਵਧੀਆ, ਕੋਈ ਰੋਕ ਟੋਕ ਨਹੀਂ ਜੇ ਬੰਦਾ। ਪਹਿਲੀ ਗੱਲ ਮੈਂ ਹੈਰਾਨ ਆ ਵੀ ਲਵਾਣਿਆਂ ਵਾਲੀ ਤੋਂ ਸਿਰਫ ਪੰਜ ਕਿਲੋਮੀਟਰ ਦੂਰ ਆ ਪਿੰਡ ਜੰਮੂਆਣਾ, ਤੇ ਪਿੰਡ ਜੰਮੂਆਣੇ ਕਿੱਡੀ ਸੋਹਣੀ ਲੋਕੇਸ਼ਨ ਆ ਬਾਈ। ਕਿਉਂਕਿ ਦੋਸਤੋ ਮੈਂ ਗਿਆ ਸੀਗਾ ਘਰਿਆਲੇ, ਉੱਥੇ ਮੈਂ ਬਣਾ ਕੇ ਆਇਆ ਸੀ ਮੋਟਰ ਦੀ ਵੀਡੀਓ ਤੇ ਮੈਂ ਮੁਕਤਸਰ ਵਾਲਿਆਂ ਨੂੰ ਪਾਈ ਸੀ ਲਾਹਨਤ। ਮੈਂ ਕਿਹਾ ਦੇਰ ਫਿੱਟੇ ਮੂੰਹ ਤੁਹਾਡੇ, ਪੰਜਾਹ ਪੰਜਾਹ ਸੱਠ ਸੱਠ ਕਿੱਲੇ ਤੁਹਾਡੇ ਕੋਲੇ ਜ਼ਮੀਨਾਂ ਨੇ ਤੇ ਤੁਹਾਡੇ ਤੋਂ ਇਹੋ ਜਿਹੀ ਮੋਟਰ ਹੀ ਨਹੀਂ ਬਣੀ। ਤੇ ਬਾਈ ਨੇ ਕਿਹਾ ਵੀ ਆ ਜਾ ਵੀ ਸੱਜਣਾ, ਫਿਰ ਤੈਨੂੰ ਵਿਖਾ ਦਿੰਨੇ ਆ ਵੀ ਅਸੀਂ ਵੀ ਕੁਝ ਬਣਾਇਆ। ਤੇ ਵਾਕਈ ਇੱਕ ਬਹੁਤ ਸੋਹਣੀ ਲੋਕੇਸ਼ਨ ਆ, ਲਬਾਣਿਆਂ ਵਾਲੀ ਤੋਂ ਸਿਰਫ ਪੰਜ ਕਿਲੋਮੀਟਰ ਦੂਰ ਪਿੰਡ ਜੰਮੂਆਣੇ, ਜਿਨ੍ਹਾਂ ਦੀ ਬਾਈ ਢਾਣੀ ਵੱਜਦੀ। ਕਿਹੜੀ ਕਿਹੜੀ ਢਾਣੀ ਵੱਜਦੀ ਬਾਈ ਜੀ?
ਢਾਣੀ ਝੰਡੋਆਣੇ ਵਾਲਿਆਂ ਦੀ ਹੈ ਜੀ।
ਝੰਡੂ ਆਣੇ ਵਾਲਿਆਂ ਦੀ ਢਾਣੀ ਆ। ਤੇ ਬਾਈ ਨਾਲ ਕਰਾਉਣੇ ਗੱਲਬਾਤ। ਆਜੋ ਤੁਹਾਨੂੰ ਪਹਿਲਾਂ ਸਾਰੀ ਕੋਠੀ ਦੇ ਦਰਸ਼ਨ ਕਰਾਉਣੇ, ਉਸ ਤੋਂ ਪਹਿਲਾਂ ਬਾਈ ਨਾਲ ਮਿਲਾਉਣੇ। ਬਾਈ ਗਗਨ, ਕੀ ਹਾਲ ਆ?
ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਗਗਨ, ਜੱਦੀ ਪਿੰਡ ਕਿਹੜਾ ਸੀ ਤੁਹਾਡਾ?
ਸਾਡਾ ਪਿੰਡ ਜੱਦੀ ਪਿੰਡ ਸਾਡਾ ਝੰਡੋਆਣਾ ਜੀ।
ਝੰਡੂਆਣਾ।
ਹਾਂਜੀ, ਝੰਡੋਆਣਿਓਂ ਆ ਅਸੀਂ ਸੰਨ ਸਤੱਤਰ ਚ ਇੱਥੇ ਆ ਕੇ ਜ਼ਮੀਨ ਲਈ ਸੀਗੀ।
ਅੱਛਾ, ਝੰਡੂਆਣਿਓ ਤੁਸੀਂ ਇੱਥੇ ਆਣ ਕੇ ਸੰਨ ਸਤੱਤਰ ਚ। ਕਿੰਨੀ ਜ਼ਮੀਨ ਹੈ
ਸਾਡੇ ਬਜ਼ੁਰਗਾਂ ਨੇ ਜ਼ਮੀਨ ਲਈ ਸੀ ਇੱਥੇ ਆ ਕੇ। ਇੱਥੇ ਹੁਣ ਸਾਡੇ ਤਿੰਨ ਘਰ ਸਕੇ ਰਹਿੰਦੇ ਆ ਜੀ ਅਸੀਂ।
ਵੀ ਆਪਦੇ ਚਾਚੇ ਤਾਏ? ਹਾਂ, ਟੋਟਲ ਹੀ ਦੱਸੋ।
ਚਾਚੇ ਤਾਏ ਤਿੰਨ ਘਰ ਹੀ ਸਕੇ ਰਹਿੰਦੇ ਆ ਜੀ।
ਹਾਂਜੀ।
ਇੱਥੇ ਇੱਕ ਸੌ ਤੀਹ ਕਿੱਲੇ ਜ਼ਮੀਨ ਹੈਗੀ ਸਾਡੇ ਕੋਲ।
ਇੱਕ ਸੌ ਤੀਹ ਕਿੱਲੇ ਤੁਹਾਡੇ ਕੋਲੇ, ਯਾਨੀ ਕਿ ਐਸ ਨਹਿਰ ਤੋਂ ਲੈ ਕੇ ਤੇ ਪਰਲੇ ਸੇਮ ਨਾਲੇ ਤੱਕ ਤੁਹਾਡੀ ਹੈ।
ਹਾਂਜੀ।
ਜਿਹੜਾ ਅੱਗੇ ਸੇਮ
ਇੱਥੇ ਹਾਂ ਸੱਠ ਪੈਂਹਠ ਕਿੱਲਿਆਂ ਤੱਕ ਇੱਥੇ ਘਰਾਂ ਦੇ ਕੋਲੇ ਹੀ ਹੈ।
ਅੱਛਾ, ਤੇ ਥੋੜੀ ਉਹ ਨਾਲ ਆ,
ਬਾਕੀ ਜ਼ਮੀਨ ਸਾਡੀ ਸਾਹਮਣੇ ਮੰਨ ਲਓ ਸੜਕ ਦੇ ਰੋਡ ਦੇ ਪਰਲੇ ਪਾਸੇ ਰਹਿ ਜਾਂਦੀ ਹੈ। ਕੋਈ ਬਾਹਲੇ ਟੱਕ ਨਹੀਂ ਗਏ, ਸਾਰਾ ਨਹਿਰੀ ਪਾਣੀ ਦਾ ਪਾਈਪਲਾਈਨ ਸਿਸਟਮ ਹੈ ਪੂਰਾ ਵਧੀਆ।
ਵਧੀਆ।
ਹਾਂ, ਦਾਤੇ ਦੀ ਕਿਰਪਾ ਹੈ ਫੁੱਲ।
ਪੂਰੀ ਪੂਰੀ ਹੈ।
ਹਾਂਜੀ।
ਤੇ ਆਪਾਂ ਵੀ ਯਾਨੀ ਕਿ ਕਿੱਥੇ ਜੌਬ ਕਰਦੇ ਆ ਆਪਾਂ?
ਮੈਂ ਬਿਜਲੀ ਬੋਰਡ ਜੌਬ ਕਰਦਾ ਜੀ।
ਕਿੰਨਾ ਚਿਰ ਹੋ ਗਿਆ ਲੱਗਿਆ ਨੂੰ?
ਮੈਨੂੰ ਡੇਢ ਸਾਲ ਹੋ ਗਿਆ।
ਡੇਢ ਸਾਲ ਹੋ ਗਿਆ। ਚਲੋ ਵਧਾਈਆਂ ਹੁਣ ਸਭ ਤੋਂ ਪਹਿਲਾਂ। ਹਾਂਜੀ, ਤੇ ਇਹ ਲੋਕੇਸ਼ਨ ਬਣਾਈ ਨੂੰ ਕਿੰਨਾ ਸਮਾਂ ਹੋ ਗਿਆ ਬਾਈ?
ਤੁਹਾਨੂੰ ਵਧਾਈਆਂ ਜੀ। ਇਹਨੂੰ ਜੀ ਦੋ ਸਾਲ ਹੋ ਗਏ।
ਦੋ ਸਾਲ ਹੋ ਗਏ।
ਹਾਂਜੀ।
ਵਿਖਾਓਗੇ ਫਿਰ ਸਾਨੂੰ?
ਹਾਂਜੀ, ਆ ਜਾਓ।
ਆ ਜਾਓ ਵੀ ਸੱਜਣੋ, ਲੋਕੇਸ਼ਨ ਵਿਖਾਉਣੇ ਆ ਵੀ ਕਿਆ ਬਾਤਾਂ ਨੇ। ਸਿਰਫ ਨਾ ਵੇਖ ਲਾ ਵੀ ਮੈਂ ਲਵਾਣੇ ਵਾਲੀ ਰਹਿਣਾ ਤੇ ਮੈਨੂੰ ਇਸ ਲੋਕੇਸ਼ਨ ਬਾਰੇ ਪਤਾ ਹੀ ਨਹੀਂ। ਹਾਂਜੀ, ਤੇ ਬਹੁਤ ਸੋਹਣੀ ਲੋਕੇਸ਼ਨ ਆ। ਹਜੇ ਨਾ ਦੋਸਤੋ ਥੋੜੀ ਜਿਹੀ ਰਿਪੇਅਰ ਚੱਲੀ ਜਾਂਦੀ ਹੈ, ਤੁਸੀਂ ਦੇਖ ਸਕਦੇ ਜੇ ਬਾਈ ਰਿਪੇਅਰ ਕਰਾ ਰਹੇ ਨੇ।
ਬਾਰਿਸ਼ਾਂ ਕਾਰਨ ਨਾ ਥੋੜੀ ਦਿੱਕਤ ਆ ਗਈ
ਹਾਂ, ਬਾਰਿਸ਼ਾਂ ਕਾਰਨ ਕਿਉਂਕਿ ਪਾਣੀ ਪੂਣੀ ਆ ਗਿਆ ਸੀ, ਉਹਦੇ ਕਰਕੇ ਥੋੜੀ ਰਿਪੇਅਰ ਚੱਲੀ ਹੈ, ਬਲੋਕੇਜ ਵਗੈਰਾ ਹੋ ਗਈ ਹੈ, ਉਹ ਚੱਲੀ ਜਾਂਦੀ ਹੈ। ਤੁਹਾਨੂੰ ਵਿਖਾ ਦਿੰਦੇ ਲੋਕੇਸ਼ਨ ਸਭ ਤੋਂ ਪਹਿਲਾਂ। ਤਾਂ ਦੇਖੋ ਜੀ, ਇੱਕ ਇੱਧਰ ਸ਼ਾਨਦਾਰ ਸਵੀਮਿੰਗ ਪੂਲ ਬਣਾਇਆ ਹੋਇਆ ਤੇ ਉੱਤੇ ਸਪੈਸ਼ਲ ਫੁਹਾਰਾ ਸਿਸਟਮ ਲਾਇਆ ਹੋਇਆ। ਬਾਕੀ ਬਾਈ ਜੀ ਘਰਿਆਲੇ ਗਿਆ ਸੀ ਮੈਂ, ਉੱਥੇ ਨਾ ਪਾਣੀ ਗਰਮ ਸੀਗਾ ਉਹਨਾਂ ਦਾ ਸਵੀਮਿੰਗ ਪੂਲ ਦੇ ਵਿੱਚ ਬਾਈ, ਤੇ ਇੱਥੇ ਤੁਸੀਂ ਬਾਈ ਜੀ ਵੜ ਨਹੀਂ ਸਕਦੇ, ਦੰਦ ਨਾ ਵੱਜਣ ਲੱਗੇ ਤਾਂ ਮੈਨੂੰ ਕਹਿ ਦਿਆ ਜੀ। ਵੱਧ ਤੋਂ ਵੱਧ ਦਸ ਤੋਂ ਪੰਦਰਾਂ ਮਿੰਟ ਵਿੱਚ ਵੜੋਗੇ ਤੇ ਧੁੱਪੇ ਬੈਠੋਗੇ। ਇੱਧਰ ਇਹ ਬਾਈਆਂ ਨੇ ਸਪੈਸ਼ਲ ਚੇਂਜਿੰਗ ਰੂਮ ਆ ਜੀ, ਆਹ ਦੇਖ ਲਓ, ਜਿੱਥੇ ਤੁਸੀਂ ਕੱਪੜੇ ਵਗੈਰਾ ਚੇਂਜ ਕਰ ਸਕਦੇ ਜੇ। ਤੇ ਇੱਧਰ ਹੈਗਾ ਜੀ ਫੁਹਾਰਾ ਸਿਸਟਮ। ਬਾਈ ਇਹ ਫੁਹਾਰਾ ਸਿਸਟਮ ਚੱਲਦਾ ਹੈ?
ਹਾਂਜੀ ਹਾਂਜੀ, ਨਹੀਂ, ਵੈਸੇ ਬੰਦ ਕੀਤਾ ਸੀ ਹੁਣ ਕਰਕੇ ਬਾਰਿਸ਼ਾਂ ਕਾਰਨ।
ਬੰਦ ਕੀਤਾ ਹੈ? ਅੱਛਾ।
ਇਹ ਮੱਛੀ ਮੋਟਰ ਇਹਦੇ 'ਚ ਪੈਂਦੀ ਹੈ ਜੀ, ਮੱਛੀ ਮੋਟਰ ਨਾਲ ਹੀ ਚੱਲਦਾ ਉੱਪਰ ਉੱਪਰ ਕਲਰ।
ਅੱਛਾ ਅੱਛਾ ਅੱਛਾ, ਇਹਦੇ ਵਿੱਚ ਤੁਸੀਂ ਮੱਛੀ ਮੋਟਰ ਪਾਈ ਹੋਈ ਹੈ,
ਹਾਂ, ਮੱਛੀ ਮੋਟਰ ਥੱਲੇ ਪਾਈ, ਇਹਦਾ ਕਨੈਕਸ਼ਨ ਵਗੈਰਾ ਸਾਰਾ ਕੁਝ ਦਿੱਤਾ ਹੋਇਆ ਤੇ ਉੱਪਰ ਇਹ ਚੱਲਦਾ ਤੇ ਲਾਈਟਿੰਗ ਚੱਲਦੀ ਹੈ ਫਿਰ ਰਾਤ ਨੂੰ, ਰਾਤ ਨੂੰ ਰੰਗ ਭਾਗ।
ਦਿੱਤਾ ਆ। ਰਾਤ ਇਹ ਰਾਤ ਨੂੰ ਵੀ ਪੂਰੇ ਰੰਗ ਭਾਗ ਲੱਗ ਜਾਂਦੇ ਹੈ ਜੀ।
ਹਾਂਜੀ ਹਾਂਜੀ
ਤੇ ਵਿਖਾਉਂਗੇ ਮਾੜਾ ਜਿਹਾ ਉੱਤੇ ਆਪਾਂ ਕੋਠੀ ਵੇਖ ਆਈਏ, ਮੁੜ ਕੇ ਤੁਹਾਨੂੰ ਜ਼ਮੀਨ ਵਿਖਾਉਣੇ ਬਾਈ ਦੀ ਨਾਲ ਹੀ ਜ਼ਮੀਨ ਆ ਵਿੱਚ।
ਹਾਂਜੀ। ਆਹ ਆਪਣਾ ਆਫਿਸ ਹੈ, ਦਫ਼ਤਰ ਹੈ।
ਅੱਛਾ, ਇਹ ਅਫਸਰ ਪਹਿਲਾਂ ਆਹ ਬਾਈ ਦੇ ਯਾਰ ਦੋਸਤ ਆ ਜਿਹੜੇ ਕਿ ਜਿਗਰੀ ਯਾਰ ਆ।
ਹਾਂਜੀ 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 ਹਾਂਜੀ।
ਬਾਈ ਜੀ ਇਹ ਜਿਗਰੀ ਯਾਰ ਆ ਤੁਹਾਡੇ, ਜਿਹੜੇ ਤੁਹਾਡੇ ਨਾਲ ਹੀ ਰਹਿੰਦੇ ਹੈ
ਇਹ ਸਾਡੇ ਨਾਲ ਹਮੇਸ਼ਾ ਨਾਲ ਹੀ ਰਹਿੰਦੇ ਆ ਜੀ, ਮੇਰੇ ਨਾਲ ਜ਼ਿਆਦਾ ਟਾਈਮ ਇਹ ਇੱਥੇ ਰਹਿੰਦੇ ਆ।
ਇਹ? ਅੱਛਾ
ਹਾਂ, ਕਿਉਂਕਿ ਮੈਂ ਤਾਂ ਹੁਣ ਜੌਬ ਤੇ ਜਾਂਦਾ, ਇਹ ਇੱਥੇ ਹੁੰਦੇ ਆ।
ਅੱਛਾ ਅੱਛਾ, ਚਲੋ ਪਹਿਲਾਂ ਆਪਾਂ ਉੱਤੇ ਚੱਲੀਏ, ਫਿਰ ਨੀਚੇ ਵਿਖਾਵਾਂਗੇ, ਹਨਾ।
ਹਾਂਜੀ ਹਾਂਜੀ, ਚਲੋ।
ਪਹਿਲਾਂ ਦੋਸਤੋ ਆਜੋ ਤੁਹਾਨੂੰ ਬਾਈ ਉੱਤੇ ਵਿਖਾਉਣੇ ਆ। ਲਓ ਜੀ, ਆਹ ਜਿਹੜਾ ਤੁਸੀਂ ਇਹ
ਇਹ ਇਹ ਪਾਈਪਲਾਈਨ ਹੈ ਜੀ, ਇਹ ਅੰਡਰਗਰਾਉਂਡ ਪਾਈਪਲਾਈਨ ਆ, ਸਾਰੀ ਸਾਡੇ ਖੇਤਾਂ ਨੂੰ ਜਾ ਰਹੀ ਹੈ।
ਅੱਛਾ ਇਹ ਪਾਈਪ ਲਾਈਨ ਆ। ਅੱਛਾ, ਇੱਥੋਂ ਤੁਸੀਂ ਯਾਨੀ ਕਿ ਜਿੰਨੀਆਂ ਵੀ ਮੋਟਰਾਂ, ਕਿੰਨੀਆਂ ਮੋਟਰਾਂ ਨੇ ਤੁਹਾਡੀਆਂ ਬਾਈ?
ਮੋਟਰਾਂ ਇੱਥੇ ਹੈਗੀਆਂ ਜੀ, ਸੱਤ ਕੁ ਮੋਟਰਾਂ ਹੈਗੀਆਂ।
ਬਾਈ ਮਾੜਾ ਮਾਰੀ ਝਾਤੀ ਇੱਧਰ ਲੰਮੀ। ਅੱਛਾ, ਇੱਧਰ ਤੁਹਾਡੀਆਂ ਸੱਤ ਮੋਟਰਾਂ ਨੇ।
ਹਾਂਜੀ, ਤਿੰਨ ਤਾਂ ਇਹ 'ਚ ਸੋਲਰ ਹੀ ਆ ਗਏ ਜੀ ਤੇ ਚਾਰ ਬਿਜਲੀ ਬੋਰਡ ਦੀਆਂ, ਸੱਤ ਮੋਟਰਾਂ ਹੈਗੀਆਂ ਜੀ ਸਰਕਾਰੀ, ਅਤੇ ਇਹ ਸਾਰੀਆਂ ਪਾਈਪਲਾਈਨ ਦੇ ਵਿੱਚ ਜੁਆਇੰਟ ਹੈ।
ਅੱਛਾ ਜੀ, ਅੱਛਾ, ਇਹ ਸਾਰੀਆਂ ਪਾਈਪਲਾਈਨ ਦੇ ਯਾਨੀ ਕਿ ਖਾਲਾ ਖੂਲਾ ਤੁਹਾਡੀ ਜ਼ਮੀਨ 'ਚ ਕਿਤੇ ਵੀ ਹੈ ਨਹੀਂ, ਕਿਤੇ ਵੀ ਹੈ ਨਹੀਂ।
ਕਿਤੇ ਹੈ ਨਹੀਂਗਾ, ਕਿਤੇ ਹੈ ਨਹੀਂਗਾ। ਹਾਂਜੀ ਹਾਂਜੀ
ਆ ਜਾਓ ਜੀ, ਆ ਜਿਹੜਾ ਜੀ ਆਪਣਾ ਰੂਮ ਆ ਗਿਆ
ਹਾਂਜੀ ਹਾਂਜੀ। ਇਹ ਰੂਮ ਆ ਗਿਆ, ਇੱਥੇ ਮੰਨ ਲਓ ਆਪਣਾ ਸਮਾਨ ਵਗੈਰਾ ਪਿਆ, ਕੋਈ
ਵੀ ਇਨਵੇਟਰ ਵਗੈਰਾ ਜਾਂ ਕਿਸੇ ਚੀਜ਼ ਕੋਈ ਬਣਾਉਣੀ ਆ ਕਿਸੇ ਨੇ ਵੀ ਕੋਈ ਵੀ ਆਣ ਕੇ ਲੋਕੇਸ਼ਨ ਤੇ ਬਣਾ ਸਕਦਾ ਹੈ ਜੀ।
ਕਿਸੇ ਨੇ, ਹਾਂ, ਕੁਛ ਕੋਈ ਬਣਾ ਸਕਦਾ। ਹਾਂਜੀ ਹਾਂਜੀ ਹਾਂਜੀ।
ਤਾਂ ਮਿੱਤਰੋ ਬਾਈ ਦੀ ਜ਼ਮੀਨ ਆ ਜੀ, ਆ ਦੇਖ ਸਕਦੇ ਜੀ ਤੁਸੀਂ, ਚਾਰ ਚੁਫੇਰੇ ਬਾਈ ਦੀ ਜ਼ਮੀਨ ਆ। ਇਹ ਪੈਂਹਠ ਕਿੱਲੇ ਆ, ਜਿਹਦੇ ਵਿੱਚ ਇਹ ਮੋਟਰ ਆ, ਜਿਹਦੇ ਵਿੱਚ ਇਹ ਲੋਕੇਸ਼ਨ ਆ, ਜਗ੍ਹਾ ਬਣੀ ਹੋਈ ਆ। ਇਧਰ ਬਾਈ ਨੇ ਲਵਾ ਰੱਖਿਆ ਸੋਲਰ ਸਿਸਟਮ। ਅੱਛਾ ਜੀ, ਠੇਕਾ ਕੀ ਆ ਤੁਹਾਡੀ ਪੈਲੀ ਤੁਸੀਂ ਠੇਕੇ ਦਿੱਤੀ ਜਿਹੜੀ?
ਹਾਂ, ਠੇਕਾ ਸਾਡੇ ਜੀ ਅੱਸੀ ਹਜ਼ਾਰ ਦੇ ਲਗਭਗ ਹੈਗਾ ਤੇ ਆਪਾਂ ਕੋਈ ਆਪਦੇ ਜਿਵੇਂ ਆਪਣੇ ਪੁਰਾਣੇ ਠੇਕੇਦਾਰ ਆ, ਜਿਵੇਂ ਆਪਣੇ ਸਕੇ ਸੰਬੰਧੀ, ਅਸੀਂ ਉਹਨਾਂ ਨੂੰ ਠੇਕੇ ਦਿੰਦੇ ਉਵੇਂ ਹੀ।
ਅੱਛਾ,
ਉਹਨਾਂ ਨੇ ਕਦੇ ਅਸੀਂ ਵਾਧ ਘੱਟ ਸੋਚੀ ਨਹੀਂ ਗੀ।
ਉਹ ਅੱਛਾ ਅੱਛਾ, ਤੁਸੀਂ ਫਿਰ ਵਾਹੀ ਕਦੋਂ ਛੱਡੀ?
ਅੱਸੀ ਰੁਪਏ ਠੇਕਾ ਚੱਲਦਾ ਸਾਨੂੰ ਤਾਂ ਜੀ ਦੋ ਸਾਲ ਹੋ ਗਏ। ਮਤਲਬ ਮੈਨੂੰ ਜਦੋਂ ਅਸੀਂ ਜਿਮ ਜੋਬ ਮਿਲ ਗਈ ਸੀ, ਉਦੋਂ ਬਾਅਦ ਆਪਾਂ ਬਾਈ ਛੱਡਤੀ ਸੀਗੀ।
ਉਦੋਂ ਬਾਅਦ ਛੱਡਤੀ ਬਾਈ।
ਉਦੋਂ ਬਾਅਦ ਫਿਰ ਸੈਟਿੰਗ ਨਹੀਂ ਆਉਂਦੀ। ਜਿਹੜਾ ਬ੍ਰਦਰ ਆ ਉਹ ਆਪਾਂ ਉੱਥੇ ਦੁਕਾਨ ਰਹਿ ਰੱਖੀ ਹੈ ਸਪੇਅਰ ਪਾਰਟ ਦੀ ਬਰੀ ਵਾਲੇ, ਫਿਰ ਉਹ ਉੱਥੇ ਜਾਂਦੇ।
ਅੱਛਾ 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 ਅੱਛਾ, ਭਰਾ ਤੁਹਾਡਾ ਸਪੇਅਰ ਪਾਰਟ ਦੀ ਦੁਕਾਨ ਕਰਦਾ, ਤੁਸੀਂ ਜੌਬ 'ਚ ਆ।
ਹਾਂ, ਸਪੇਅਰ।
ਇਹ ਵੀ ਬਹੁਤ ਵਧੀਆ ਕੰਮ ਆ। ਵੇਖ ਲਓ ਵੀ ਜ਼ਿਮੀਂਦਾਰੇ ਦੇ ਨਾਲ ਨਾਲ ਬਿਜ਼ਨਸ ਵੀ ਆ ਬੰਦਿਆਂ ਦਾ। ਪੰਜਾਹ ਸੱਠ ਕਿੱਲੇ ਜ਼ਮੀਨ, ਅਗਲਾ ਸੋਚਦਾ ਯਾਰ ਢੂਈ ਮਾਰ ਮੈਂ ਕਿਉਂ ਜੌਬ ਕਰਾਂ, ਹਨਾ।
ਹੂੰ ਨਹੀਂ ਨਹੀਂ, ਆਪਾਂ ਬਿਜੀ ਰਹੀਦਾ ਫੁੱਲ।
ਕਈਆਂ ਦੀ ਸੋਚ ਵੀ ਇਹ ਹੁੰਦੀ ਆ। ਅੱਛਾ,
ਉੱਥੇ ਸਪੇਅਰ ਪਾਰਟ ਦੀ ਦੁਕਾਨ ਤਾਂ ਲਈ ਨੂੰ ਆਪਾਂ ਨੂੰ ਸਾਨੂੰ ਛੇ ਸਾਲ ਹੀ ਹੋ ਗਏ।
ਛੇ ਸਾਲ ਹੀ ਹੋ ਗਿਆ।
ਹਾਂ,
ਚੰਗਾ ਕੰਮ ਆ। ਕਿਹੜੀ ਨਾਂ ਕੀ ਸਪੇਅਰ ਪਾਰਟ ਵਾਲੀ ਦੁਕਾਨ ਦਾ?
ਉਹ new Sekhon spare part, ਉਹਨਾਂ ਤੋਂ ਆਪਾਂ ਲਈ ਸੀ ਮੰਨ ਲਓ ਬੰਦੇ।
New Sekhon spare part. ਉਹਨਾਂ ਤੋਂ ਆਪਣੇ ਘਰ ਵਿਖਾ ਦੇ ਬਾਈ ਬਣ ਕੇ ਪਹਿਲਾਂ ਯਾਰ। ਆ ਜਾ ਵੀ ਇੱਥੋਂ ਕਈ ਵਾਰਾਂ ਕਿਸੇ ਨੇ ਆਉਣਾ ਹੋਵੇ ਜਾਂ ਕਿਹੜੇ ਆ ਜਿਹੜੇ ਸਾਰੇ ਆਪਣੇ ਘਰ ਆ ਬਾਈ,
ਹਾਂਜੀ ਹਾਂਜੀ ਹਾਂਜੀ। ਆਹ ਸਾਰੇ ਘਰ ਆਪਣੇ ਸਕੇ ਸੰਬੰਧਾਂ ਦੀ ਘਰ ਹੀ ਹੈ ਸਾਰੇ, ਆਪਾਂ ਚਾਚੇ ਤਾਏ ਘਰ।
ਜਿਹੜੇ ਤੁਹਾਡਾ ਘਰ ਕਿਹੜਾ ਮੇਨ?
ਉਹ ਆਪਣਾ ਜਿੱਧਰ ਸੋਲਰ ਲੱਗੇ ਉਧਰ, ਉਹ ਉਹ ਆਪਣੇ ਮਕਾਨ ਹੈ ਜੀ, ਉਹ ਚਾਚੇ ਤਾਇਆਂ ਕੇ ਸਾਡੇ
ਅੱਛਾ, ਉਹ ਸੋਲਰ ਵਾਲੀ ਸਾਈਡ, ਠੀਕ ਹੈ ਜੀ, ਠੀਕ ਹੈ ਜੀ। ਇਹ ਸਾਰੇ ਆ ਯਾਨੀ ਕਿ ਜਿੰਨੇ ਵੀ ਘਰ ਆ ਇਹ ਸਾਰੇ ਤੁਹਾਡੇ ਆਪਦੇ ਨੇ।
ਸਾਡੇ ਆਪਦੇ ਸਕੇ ਘਰ ਹੈ। ਹਾਂਜੀ ਸਾਰੇ।
ਅੱਛਾ, ਚਲੀਏ ਥੱਲੇ ਜੀ ਫਿਰ।
ਹਾਂਜੀ, ਚੱਲ ਲੈਣ।
ਲਓ ਵੀ ਮਨਜੋਤ ਸਿੰਘ ਮੱਲੀ ਕਰੀ ਜਾਂਦਾ ਇੰਜੋਏ। ਤੇ ਕਿਉਂ ਬਾਈ ਗਗਨ, ਜੇ ਆਉਣਾ ਹੋਵੇ ਤਾਂ ਇਹ ਸਾਹਮਣੇ ਜੰਡੋ ਕੇ ਜੰਮੂਆਣਾ ਰੋਡ ਆ ਗਿਆ
ਹਾਂਜੀ, ਇਹ ਜੰਮੂਆਣਾ, ਹਾਂ, ਜੰਡੋ ਕੇ ਜੰਮੂਆਣਾ ਰੋਡ ਹੈ ਇਹ।
ਤੇ ਸਾਹਮਣੇ ਉਹ ਪੁਲ ਤੋਂ ਯਾਨੀ ਕਿ ਚਾਰ ਸੌ ਮੀਟਰ ਦੀ ਦੂਰੀ ਤੇ ਇਹ ਹੈਗਾ ਜੀ। ਆਹ ਲੋਕੇਸ਼ਨ ਆ, ਤੁਹਾਨੂੰ ਉੱਤੋਂ ਵਿਖਾ ਦਿੰਨੇ ਆ, ਤੁਸੀਂ ਦੇਖ ਸਕਦੇ ਜੇ।
ਤੇ ਬਾਈ ਜੀ ਪੂਰੀਆਂ ਫੈਸਿਲਿਟੀਆਂ ਨੇ, ਅਜੇ ਤੁਹਾਨੂੰ ਥੱਲੇ ਵਿਖਾਉਣੇ ਆ ਵੀ ਥੱਲੇ ਕੀ ਕੀ ਆ। ਤੁਸੀਂ ਸਿਰਫ ਇੱਕ ਸਮਾਨ ਲੈ ਆਓ ਠੰਡਾ, ਜੋ ਵੀ ਤੁਸੀਂ ਪੈਕ ਸ਼ੈਕ ਜੋ ਵੀ ਲਾਉਣਾ, ਤੁਸੀਂ ਇੱਥੇ ਆਓ ਤੇ ਨਜ਼ਾਰੇ ਲਓ। ਬਾਕੀ ਥੱਲੇ ਚੱਲੀਏ ਬਾਈ?
ਚਲੋ ਜੀ, ਜਾਂਦੀਆਂ ਜੀ ਇਹ।
ਆ ਜਾਓ। ਬਣੀਆਂ ਬਣਾਈਆਂ ਐ ਫਿਕਸ ਕੀਤੀਆਂ ਹੋਈਆਂ ਹਨਾ।
ਹਾਂ, ਵਿੱਚ ਐਂ ਪੇਪਰ ਪਾਏ ਆ, ਇਹਨੂੰ ਹੁਣ ਸਲਾਬ ਨਹੀਂ ਚੜ੍ਹਦੀ, ਕੰਮ ਪੱਕਾ ਹੋ ਗਿਆ, ਭਾਵੇਂ ਪਾਣੀ 'ਚ ਖੜੇ ਰਹਿਣਾ ਇਹ।
ਅੱਛਾ, ਇਹ ਯਾਨੀ ਕਿ ਸਲਾਬ ਸਲੂਬ ਇਹਨੂੰ ਬਿਲਕੁਲ ਹੀ ਨਹੀਂ ਚੜ੍ਹਦਾ।
ਨਹੀਂ, ਇਹਨੂੰ ਤਾਂ ਇਹਨੂੰ ਤਾਂ ਤੁਸੀਂ ਪਾਣੀ 'ਚ ਕੱਢ ਦਿਓ ਭਾਵਾਂ।
ਹਾਂ
ਹਾਂ, ਇਹ ਸਾਰੀ ਪੇਂਟਿੰਗ ਕੀਤੀ ਹੈ।
ਠੀਕ ਹੈ, ਇਹ ਸਾਰੀ ਪੇਂਟਿੰਗ ਆ।
ਇਹ ਪਰ ਪਰ ਪੀਸ ਲੈਂਦੇ ਸੀ ਜਿਵੇਂ ਪੰਦਰਾਂ ਪੰਦਰਾਂ
ਨਹੀਂ, ਪਹਿਲਾਂ ਪਹਿਲਾਂ ਯਾਨੀ ਕਿ ਲਾਈਆਂ, ਉਸ ਤੋਂ ਬਾਅਦ ਇਹ ਪੇਂਟਿੰਗ ਹੋਈ ਸਾਰੀ।
ਹਾਂ, ਪੰਦਰਾਂ ਸੌ ਦਾ ਪਰ ਪੀਸ ਹੈ ਇਹ ਪੇਂਟਿੰਗ ਦਾ।
ਅੱਛਾ, ਪੰਦਰਾਂ ਸੌ ਦਾ ਪਰ, ਠੀਕ ਆ।
ਇਹਦੀ ਸਾਰੀ ਪੇਂਟਿੰਗ ਦਾ ਪੰਦਰਾਂ ਸੌ, ਉਹਦਾ ਪੰਦਰਾਂ ਸੌ, ਐਂ ਸਾਰੇ।
ਅੱਛਾ, ਚਾਰ ਚੁਫੇਰੇ ਮੇਰਾ ਵੀਰ ਵਿਖਾ ਦੇ ਪੇਂਟਿੰਗ ਪਹਿਲਾਂ। ਤੋਂ ਤੁਹਾਨੂੰ ਆਫਿਸ ਵਿਖਾ ਦਿੰਨੇ।
ਉੱਪਰ ਦੀ ਪਾਣੀ ਸਿੱਟਾਂਗੇ।
ਸਭ ਤੋਂ ਪਹਿਲਾਂ ਬਾਈ ਦਾ ਆਫਿਸ ਆ, ਜਿੱਥੇ ਆਣ ਕੇ ਤੁਸੀਂ ਮਿਲਣਾ, ਗੱਲਬਾਤ ਕਰਨੀ ਆ। ਲਓ ਜੀ, ਵਾਹ ਜੀ ਵਾਹ। ਤਾਂ ਮਿੱਤਰੋ, ਇਸ ਮੋਟਰ ਦੇ ਉੱਪਰ, ਇਸ ਲੋਕੇਸ਼ਨ ਦੇ ਉੱਪਰ ਤੁਹਾਨੂੰ ਸਭ ਤੋਂ ਪਹਿਲਾਂ ਫਰਿੱਜ ਫਰਿੱਜ ਵਿਖਾ ਬਾਈ, ਕੀ ਕੀ ਆ ਫਰਿੱਜ ਦੇ ਵਿੱਚ, ਕੀ ਕੀ ਆ ਰੱਖ ਸਕਦੇ ਬਾਹਰੋਂ ਜਿਹੜਾ ਬੰਦਾ ਆਣ ਕੇ ਕੋਈ ਠੰਡਾ ਜੋ ਵੀ ਆਪਦਾ ਰੱਖ ਸਕਦਾ ਵਿੱਚ।
ਹਾਂਜੀ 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 ਕੁਛ ਲੱਗ
ਇਹਦੇ ਵਿੱਚ ਤੁਹਾਨੂੰ ਦੋਸਤੋ ਆਹ ਵੇਖੋ ਜੀ, ਬਾਈ ਗਗਨ ਨੇ ਰੱਖੇ ਹੋਏ ਆਪਦੇ ਵਾਸਤੇ ਬਰਫ਼ ਮਿਲੂਗੀ, ਆਈਸ ਮੇਕਰ ਜਿਹੜਾ ਨਿੱਕੇ ਨਿੱਕੇ ਆਈਸ ਆਪਾਂ ਜਿਵੇਂ ਵੀ ਪੈਗ ਸ਼ੈਗ ਵਗੈਰਾ ਲਾਉਣੇ ਆ, ਤਾਂ ਆਹ ਵੇਖੋ ਜੀ, ਆਹ ਬਰਫ਼ ਪਈ ਤੁਹਾਨੂੰ ਹਰੇਕ ਠੰਡੇ ਮਿਲਣਗੇ।
ਹਾਂ ਹਾਂ, ਬਰ
ਨੀਚੇ ਬਾਈ ਕੀ ਆ?
ਨੀਚੇ ਵੀ ਮੰਨ ਲਓ ਸ- ਪਾਣੀ, ਫਰੈਸ਼ ਪਾਣੀ ਰੱਖਦੇ, ਕੋਲਡ ਡਰਿੰਕ ਵਗੈਰਾ, ਕੋਲਡ ਡਰਿੰਕ ਵਗੈਰਾ।
ਪਾਣੀ, ਫਰੈਸ਼ ਪਾਣੀ ਆ, ਕੋਲਡ ਡਰਿੰਕ ਆ। ਜੇਕਰ ਤੁਸੀਂ ਲੈ ਕੇ ਆਉਣੀ ਠੀਕ ਆ, ਜੇਕਰ ਮੁੱਲ ਵੀ ਲੈਣੀ ਹੋਵੇ ਤਾਂ ਇੱਥੋਂ ਮਿਲ ਜੂਗੀ ਬਾਈ ਆਪਣਾ ਹੈ ਪ੍ਰੋਵਾਈਡ।
ਹਾਂਜੀ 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 ਇੱਥੋਂ।
ਇੱਧਰ ਬਾਈ ਨੇ ਕੁਰਸੀ ਲਾ ਰੱਖੀ ਹੈ, ਜਿੱਥੇ ਬਹਿ ਕੇ ਤੁਸੀਂ ਸੌ ਗੱਲਬਾਤ ਡਿਸਕਸ ਕਰਨੀ ਹੁੰਦੀ ਆ। ਬਾਈ ਇੱਥੇ ਬਹਿੰਦੇ ਆ, ਇੰਜੋਏ ਕਰਦੇ ਆ। ਬਾਈ ਨੇ ਇਹ ਜਗ੍ਹਾ ਬਣਾਈ ਕਿਉਂ, ਉਸ ਦੇ ਪਿੱਛੇ ਵੀ ਕਾਰਨ ਦੱਸੋ ਤੁਸੀਂ ਵੀ ਕੀ ਤੁਹਾਡੇ ਮਨ 'ਚ ਆਇਆ ਜਦੋਂ ਤੁਸੀਂ ਬਣਾਈ ਵੀ ਆਪਾਂ ਨੂੰ ਬਣਾਉਣੀ ਚਾਹੀਦੀ ਹੈ?
ਹਾਂਜੀ, ਅਸੀਂ ਨਾ ਜੀ ਜਿਵੇਂ ਆਪਾਂ ਦੱਸਦੇ ਹਾਂ ਵੰਡਰਲੈਂਡ ਵਗੈਰਾ, ਉੱਥੇ ਉੱਥੇ ਸਵਿਮਿੰਗ ਪੂਲ ਬਣੇ ਵੰਡਰਲੈਂਡ ਜਲੰਧਰ ਵੰਡਰਲੈਂਡ, ਉੱਥੇ ਗਏ ਸੀ, ਤਲਵੰਡੀ ਵੀ ਗਏ ਸੀਗੇ ਤੇ ਜਾਂਦੇ ਰਹਿੰਦੇ ਸੀਗੇ ਇੱਕ।
ਅੱਛਾ, ਉਹ ਜਿੱਥੇ ਜਲੰਧਰ ਸੀਗੇ ਉੱਥੇ ਗਏ ਸੀ। ਅੱਛਾ,
ਤੇ ਉੱਥੇ ਸਾਨੂੰ ਪਰੇਸ਼ਾਨੀ ਆਈ, ਉੱਥੇ ਨਾ ਸਾਨੂੰ ਐਂ ਲੱਗਿਆ ਪਾਣੀ ਨਾ ਵੀ ਮੰਨ ਲਓ ਉਹੀ ਪਾਣੀ ਵਾਰ-ਵਾਰ ਵਰਤ ਰਹੇ, ਕੈਮੀਕਲ ਪਾਉਂਦੇ ਆ ਪਾਣੀ 'ਚ, ਪਾਣੀ 'ਚ ਕੈਮ ਕੈਮੀਕਲ ਪਾਉਂਦੇ ਆ ਤੇ ਉਹ ਆਪਣੀ ਚਮੜੀ ਲਈ ਹਾਨੀਕਾਰਕ ਹੈ, ਸਾਨੂੰ ਉਹ ਚੰਗਾ ਨਹੀਂ ਲੱਗਿਆ।
ਕੈਮੀਕਲ ਪਾਉਂਦੇ ਆ ਵੀ ਉਹ ਚਿੱਟਾ ਕਰਨ ਵਾਸਤੇ ਉਹ ਨਾ ਕੈਮੀਕਲ ਪਾਉਂਦੇ ਆ, ਪਾਣੀ ਵਾਈਟ ਜਿਹਾ ਰਵੇ, ਹਾਨੀਕਾਰਕ ਆ, ਚੰਗਾ ਨਹੀਂ ਲੱਗਿਆ।
ਹਾਂ, ਤੇ ਉਸ ਤੋਂ ਬਾਅਦ ਅਸੀਂ ਉੱਥੇ ਸਕੀਮ ਬਣਾਈ, ਯਾਰ ਆਪਣੇ ਕੋਲ ਇੰਨੀ ਵਧੀਆ ਜ਼ਮੀਨ ਦਿੱਤੀ ਹੈ ਪਰਮਾਤਮਾ ਨੇ, ਸਭ ਕੁਝ ਹੈਗਾ, ਜਗ੍ਹਾ ਹੈਗੀ ਹੈ, ਲੋਕੇਸ਼ਨ ਵਧੀਆ ਹੈਗੀ ਹੈ, ਕਿਉਂ ਨਾ ਆਪਾਂ ਆਪਦਾ ਬਣਾਈਏ।
ਅੱਛਾ ਅੱਛਾ,
ਫਿਰ ਉੱਥੇ ਮੇਰੇ ਮਨ 'ਚ ਆਇਆ, ਫਿਰ ਮੈਂ ਆਪਦਾ ਬਣਾਇਆ। ਹੁਣ ਸਾਡੇ ਰਿਸ਼ਤੇਦਾਰ ਵੀ ਇੱਥੇ ਜਦੋਂ ਆ ਜਾਂਦੇ ਆ, ਘਰੇ ਘੱਟ ਰਹਿੰਦੇ, ਇੱਥੇ ਜ਼ਿਆਦਾ ਬਹਿੰਦੇ ਆ।
ਇੱਥੇ ਹੀ ਯਾਨੀ ਕਿ ਇੱਥੇ ਹੀ ਚੱਲਦਾ ਸਾਰਾ।
ਹਾਂ, ਉਹ ਤਾਂ ਕਹਿੰਦੇ ਅਸੀਂ ਰਾਤ ਨੂੰ ਪੈ ਆਵਾਂਗੇ ਇੱਥੇ, ਮਸਾਂ ਲੈ ਕੇ ਜਾਈਏ।
ਅੱਛਾ ਅੱਛਾ, ਇੱਥੇ ਯਾਨੀ ਕਿ ਪੈਣ ਪੂਣ ਵਾਸਤੇ ਵੀ ਜਗ੍ਹਾ ਹੈਗੀ ਆ।
ਹਾਂ, ਬੈੱਡਰੂਮ ਹੈਗਾ ਇੱਥੇ ਹੀ,
ਅੱਛਾ, ਆਹ ਬੈੱਡਰੂਮ ਆ ਜੀ ਜੇ ਬਾਈ।
ਏਸੀ ਲੱਗਿਆ, ਬੈੱਡਰੂਮ ਹੈਗਾ ਜੀ।
ਅੱਛਾ, ਏਸੀ ਇੱਥੇ ਆ, ਠੀਕ ਆ ਬਾਈ ਜੀ।
ਹਾਂਜੀ
ਉਹ ਵੇਖੋ ਜੀ, ਏਸੀ ਲੱਗਿਆ, ਇੱਧਰ ਬੈੱਡਰੂਮ ਆ ਵੀਰੇ, ਵਿਖਾਈ ਦੇ ਮਾੜਾ ਜਿਹਾ, ਗੱਦੇ ਗੁੱਦੇ ਹੈਗੇ ਆ।
ਹਾਂਜੀ ਹਾਂਜੀ
ਕਈ ਵਾਰਾਂ ਕਿਸੇ ਦਾ ਰਾਤ ਰਹਿਣ ਨੂੰ ਇੱਥੇ ਜੁਗਾੜ ਬਣ ਜੇ ਤਾਂ ਬੰਦਾ ਰਹਿ ਸਕਦਾ ਇੱਥੇ ਹੈਂ।
ਹੂੰ ਹਾਂਜੀ ਹਾਂਜੀ, ਰਹਿ ਪੈਂਦੇ, ਰਹਿ ਪੈਂਦੇ।
ਅੱਛਾ ਅੱਛਾ, ਇੱਧਰ ਬਾਈ ਮਾੜਾ ਜਿਹਾ ਮਾਰੀ ਨਿਗਾਹ, ਵੇਖੋ ਸਾਹਮਣੇ ਲੋਕੇਸ਼ਨ ਤੁਸੀਂ, ਕਿਆ ਬਾਤਾਂ ਨੇ ਜੀ।
ਹਾਂ, ਇਹ ਫਰੰਟ ਸੀਸਾ ਮੈਂ ਰਖਾਇਆ ਸੀਗਾ ਵੀ ਇੱਥੇ ਬੰਦੇ ਆਪਾਂ ਬੈੱਡਰੂਮ ਤੇ ਪਏ ਹੋਈਏ ਸਾਹਮਣੇ ਜੀ, ਉੱਥੇ ਪੈਂਦੇ ਨੂੰ ਸਾਹਮਣੇ ਆਪਾਂ ਨੂੰ ਲੋਕੇਸ਼ਨ ਵਧੀਆ ਦਿੱਤੀ
ਚੱਲੀਏ ਬਾਹਰ। ਹਾਂ ਹਾਂ, ਵੀ ਸਾਹਮਣੇ ਆ ਲੋਕੇਸ਼ਨ ਹੈ ਜਚੇ ਪੂਰਾ, ਹਨਾ?
ਜਚੇ ਪੂਰਾ ਵੀ ਹਾਂ ਵੀ ਠੀਕ ਹੈ ਬਾਹਰ ਦਾ।
ਠੀਕ। ਇਹ ਫੁਹਾਰੇ ਦਾ ਜਿਹੜਾ ਇਹ ਕਿਵੇਂ ਆਇਆ ਕਿ ਬਸ ਉੱਤੋਂ ਯਾਨੀ ਕਿ ਮੀਂਹ ਵੀ ਪੈਂਦਾ?
ਹਾਂ ਜੀ, ਮੀਂਹ ਪੈਂਦਾ ਹੁਣ ਆਪਾਂ ਨਹਾਈ ਜਾਂਦੇ, ਆਪਾਂ ਨੂੰ ਗਰਮੈਸ਼ ਉੱਪਰੋਂ ਨਾ ਆਵੇ ਭੋਰਾ ਵੀ, ਜਿਹੜੀ ਟੀਨਾਂ ਵਗੈਰਾ ਲੱਗੀਆਂ ਉਹਦੀ ਗਰਮੈ ਗਰਮੈਸ਼ ਗਰਮੈਸ਼ ਨਾ ਬਣੇ।
ਅੱਛਾ, ਹਾਂ, ਟੀਨਾ ਟੂਨਾ ਦੀ ਗਰਮਾਇਸ਼ ਤੋਂ, ਠੀਕ ਆ।
ਹਾਂ, ਵੱਡਾ ਫੁਹਾਰਾ ਸਿਸਟਮ ਵੀ ਹੈਗਾ ਗੰਨ ਵਾਲਾ ਜੀ, ਉਹ ਤਾਂ ਬਹੁਤ ਤਕੜਾ ਸਿਸਟਮ ਹੈ।
ਅੱਛਾ ਅੱਛਾ,
ਉਹ ਤਾਂ ਅਸੀਂ ਜਦੋਂ ਔਨ ਕਰ ਦਈਏ, ਇੱਥੇ ਤੁਸੀਂ ਆਓਗੇ ਆ ਕੇ ਲਾਏ ਲੱਗੋਗੇ ਜਿਵੇਂ ਤੁਸੀਂ ਆ ਕੇ ਮੰਨ ਲਓ ਸ਼ਿਮਲੇ ਵਗੈਰਾ ਆ ਗਏ, ਜਿਵੇਂ ਧੁੰਦ ਹੀ ਧੁੰਦ ਹੈ ਸਾਰੇ ਪਾਸੇ।
ਹਾਂ ਠੀਕ, ਧੁੰਦ ਹੀ ਧੁੰਦ ਕਰ ਦੂ ਉਹ, ਠੀਕ ਆ।
ਹਾਂ
ਉਹ ਜਦੋਂ ਉਹ ਤੁਸੀਂ ਹਜੇ ਲਾਇਆ ਨਹੀਂ ਕਿ ਲਾ ਲੈਂਦੇ ਹੋ?
ਨਹੀਂ, ਉਹ ਸਾਡੇ ਕੋਲ ਹੈਗਾ, ਉਹ ਵੈਂਟ 'ਚ ਜੁਆਇੰਟ ਹੋ ਜਾਂਦਾ ਜਦੋਂ ਕੱਸ ਕੇ ਮੋਟਰ ਨਾਲ ਜੁਆਇੰਟ ਹੋਇਆ ਨਾ, ਉਹ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਤੁਸੀਂ ਕਿੱਥੇ ਹਿਮਾਚਲ 'ਚ ਫਿਰਦੇ ਆ ਕਿ ਕਿੱਧਰ ਫਿਰਦੇ, ਤੁਹਾਨੂੰ ਸਮਝ ਹੀ ਨਹੀਂ ਆਉਣੀ।
ਅੱਛਾ, ਉਹ ਕੱਸ ਕੇ ਨਾਲ ਹੀ ਜੁਆਇੰਟ। ਅੱਛਾ ਅੱਛਾ, ਧੁੰਦ ਧੁੰਦ ਹੀ ਕਰ ਦੇਣੀ ਉਹਨੇ ਹੈ।
ਹਾਂ, ਧੁੰਦ ਸਾਰੇ ਪਾਸੇ ਧੁੰਦ ਹੀ ਧੁੰਦ ਦਿਸਣੀ ਸਾਨੂੰ। ਹਾਂ, ਬੰਦਾ ਇੱਥੇ ਭੁੱਲ ਜਾਂਦਾ ਗਰਮੀ ਆ ਕੇ ਬਸ ਵੀ ਗਰਮੀ 'ਚ ਕੀ ਹੈ, ਗਰਮੀ ਹੈ ਕਿ ਸਰਦੀ ਹੈ।
ਤਾਂ ਤਾਂ ਮਿੱਤਰੋ ਆਪਾਂ ਤੁਹਾਨੂੰ ਸਾਰਾ ਵਿਖਾਤਾ ਜੀ, ਠੀਕ ਹੈ ਨਾ ਜੀ, ਸਾਰਾ ਘੁਮਾਤਾ, ਸਾਰਾ ਵਿਖਾਤਾ, ਤੁਸੀਂ ਦੇਖ ਸਕਦੇ ਜੀ। ਤਾਂ ਸਫਾਈ ਰੱਖੋ। ਤੇ ਬਾਕੀ ਦੋਸਤੋ ਆਪਾਂ ਦੱਸਦੇ ਹਾਂ ਵੀ ਆਖਰਕਾਰ ਇੱਥੇ ਆਉਣ ਦਾ ਕੀ ਹਿਸਾਬ ਕਿਤਾਬ ਆ, ਕਿੰਨੀ ਕੁ ਟਿਕਟ ਲੈਂਦੇ ਆ।
ਆ ਲੈ ਨੋਟ ਡਿੱਗੇ ਪਏ, ਪੰਜਾਹ ਪੰਜਾਹ ਨੋਟ ਪਾਟੇ ਪਏ ਹੈਂ।
ਟਿਕਟ ਲੈਣੀ ਇਹਨਾਂ ਦੀ ਮਜਬੂਰੀ ਬਣ ਗਈ ਆ ਦੋਸਤੋ।
ਠੀਕ ਹੈ,
ਟਿਕਟ ਲੈਣੀ ਮਜਬੂਰੀ ਕਿਉਂ ਆ, ਉਹ ਆਪਾਂ ਬਾਈ ਗਗਨ ਨਾਲ ਗੱਲ ਕਰਦੇ ਆ। ਤਾਂ ਬਾਈ ਜੀ, ਜੇਕਰ ਕੋਈ ਇੱਥੇ ਆਪਦਾ ਬਰਥਡੇ ਮਨਾਉਣ ਆਵੇ ਜਾਂ ਵੈਸੇ ਕੋਈ ਪਾਰਟੀ ਕਰਨਾ ਚਾਹਵੇ ਤਾਂ ਉਹ ਕਿਹੜੇ ਦਿਨ ਆ ਸਕਦਾ ਤੇ ਉਸ ਦੇ ਵਾਸਤੇ ਕੋਈ ਟਿਕਟ ਵਗੈਰਾ ਹੈਗੀ ਹੈ?
ਉਹਦੇ ਵਾਸਤੇ ਟਿਕਟ ਤਾਂ ਐਂ ਹੈ ਜੀ, ਉਹ ਨਾ ਜੇ ਕਿਸੇ ਨੇ ਜਨਮ ਦਿਨ ਵਗੈਰਾ ਮਨਾਉਣਾ ਹੈ, ਕੋਈ ਆਪਦੀ ਪਾਰਟੀ ਵਗੈਰਾ ਕੁਛ ਕਰਨੀ ਆ, ਉਹਦੇ ਵਾਸਤੇ ਸਮਾਂ ਲੈਣਾ ਪੈਂਦਾ ਥੋੜ੍ਹਾ ਜਿਹਾ।
ਹਾਂਜੀ। ਅੱਛਾ, ਵੀ ਤੁਹਾਨੂੰ ਪਹਿਲਾਂ ਫੋਨ ਕਰੇ ਤੇ ਸਮਾਂ ਲਵੇ ਹੈ।
ਹਾਂ, ਸਮਾਂ ਲੈਣਾ ਪੈਂਦਾ ਕਿਉਂਕਿ ਕਈ ਵਾਰੀ ਸਾਡੇ ਬਰੀ ਵਾਲੇ ਮੁਕਤਸਰੋਂ, ਫਰੀਦਕੋਟ ਤੋਂ ਯਾਰ ਦੋਸਤ ਆ ਕੇ ਮੰਨ ਲਓ ਨਹਾਉਣ ਵਗੈਰਾ ਇੱਥੇ ਆ ਜਾਂਦੇ ਹੈ ਨਾ।
ਹਾਂਜੀ ਹਾਂਜੀ, ਵੀ ਘੱਟੋ ਘੱਟ ਵੀ ਦੋ ਤਿੰਨ ਦਿਨ ਪਹਿਲਾਂ ਤੁਹਾਨੂੰ ਦੱਸਣਾ ਪਊਗਾ ਵੀ ਅਸੀਂ ਇੱਦਾਂ ਦਾ ਕਰਕੇ ਬਾਈ ਜੀ ਪਾਰਟੀ ਕਰਨੀ ਜਾਂ ਥੋੜਾ ਛੋਟਾ ਜਿਹਾ ਵੀ ਜਨਮ ਦਿਨ ਮਨਾਉਣਾ।
ਨਾ ਹਾਂ ਹਾਂ, ਮੰਨ ਮੰਨ ਲਓ ਇੱਥੇ ਆਉਣ ਭਾਵੇਂ ਬੰਦੇ ਦੋ ਹੀ ਨਹਾਈ ਜਾਂਦੇ ਹੋਣ, ਫਿਰ ਵੀ ਅਗਲੇ ਨੂੰ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ ਨਾ ਕੋਈ।
ਹਾਂ, ਦਿੱਕਤ ਆਉਂਦੀ ਆ, ਪੂਰੀ ਪਰੇਸ਼ਾਨੀ ਆਉਂਦੀ ਆ ਵੀ ਆਪਾਂ ਨੂੰ ਪ੍ਰਾਈਵੇਸੀ ਦੇਣੀ ਪਊਗੀ ਉਹਨਾਂ ਨੂੰ।
ਹਾਂ ਵੀ ਉਹ ਹਾਂ ਉਹ ਆਪਣੇ ਨਾਲ ਗੱਲ ਕਰਕੇ ਆਉਣ ਫੋਨ 'ਤੇ।
ਅੱਛਾ,
ਅਤੇ ਟਿਕਟ ਵਗੈਰਾ ਇਹ ਹੈ ਵੀ ਜਿਵੇਂ ਡੇਢ ਸੌ ਰੁਪਈਆ ਟਿਕਟ ਜਾਇਜ਼ ਟਿਕਟ ਰੱਖੀ ਆ, ਉਹ ਵੀ ਡੇਢ ਸੌ ਰੁਪਈਆ ਰੱਖਣ ਦਾ ਕਾਰਨ ਇਹ ਬਣਿਆ ਵੀ ਜਦੋਂ ਆਪਾਂ ਓਪਨ ਰੱਖਿਆ ਸੀਗਾ, ਕੋਈ ਆ ਗਏ, ਕੋਈ ਬੋਤਲਾਂ ਖਿਲਾਰ ਗਿਆ ਕੋਈ ਹੈ ਨਾ, ਮੰਨ ਲਓ ਖਿਲਾ ਸਿੱਟ ਜਾਂਦੇ ਸੀਗੇ।
ਹਾਂਜੀ ਹਾਂਜੀ, ਵੀ ਕੰਚ ਕੁੰਚ ਜਾਂ ਇੱਥੇ ਸਿੱਟ ਗਏ, ਤੁਸੀਂ ਦੱਸਦੇ ਸੀ ਵੀ ਬੋਤਲਾਂ ਨਾ ਹੁਣ ਪੀ ਪੂ ਕੇ ਤੰਗ ਕਰਦੇ, ਮੁੜ ਕੇ ਸਫਾਈ ਆਪਾਂ ਨੂੰ ਕਰਨੀ ਪੈਂਦੀ,
ਹਾਂ ਸਿੱਟ, ਹਾਂ ਨੈਪਕਿਨ ਵਗੈਰਾ ਬੋਤਲਾਂ ਇਹ ਪਾਈਪਲਾਈਨ ਦੇ ਵਿੱਚ ਫਸ ਜਾਂਦੀਆਂ ਸੀਗੀਆਂ, ਜਿਹੜੇ ਵਿੱਚ ਸਿੱਟਤੀਆਂ ਮੋਟਰ ਨੇ ਗਾਂਹ ਟਪਾ ਤੀਆਂ, ਪਾਈਪਲਾਈਨ ਦੀ ਬਲੋਕਿੰਗ ਹੁੰਦੀ ਸੀਗੀ।
ਫਸ ਜਾਂਦੀਆਂ ਸੀ। ਹਾਂ, ਟਪ ਬਲੋਕੇਜ ਹੁੰਦੀ ਸੀ।
ਉਹਦੇ ਵਾਸਤੇ ਅਸੀਂ ਥੋੜ੍ਹੀ ਮੋਟੀ ਟਿਕਟ ਲਾਈ ਵੀ ਇੱਕ ਤੁਹਾਡੀ ਸਫਾਈ ਰਵੇ, ਇੱਕ ਉਹ ਬੰਦਾ ਜਿਹੜਾ ਰੱਖਿਆ ਉਹ ਇਹ ਵਗੈਰਾ ਸਮਾਨ ਵਗੈਰਾ ਚੱਕ ਕੇ ਸਾਈਡ 'ਤੇ ਕਰ ਦਿੰਦਾ ਸੀਗਾ ਸਾਂਭੀ ਜਾਂਦਾ।
ਹਾਂ, ਜਿੱਦਣ ਯਾਨੀ ਕਿ ਇੱਥੇ ਕੋਈ ਆਊਗਾ ਪਾਰਟੀ ਪੂਰਟੀ ਉੱਥੇ, ਯਾਨੀ ਕਿ ਇੱਥੇ ਤੁਹਾਡਾ ਬੰਦਾ ਪ੍ਰੋਵਾਈਡ ਰਹੂਗਾ ਸਫਾਈ ਸਫੂਈ ਵਾਸਤੇ, ਹਨਾ?
ਹਾਂ ਹਾਂ ਉਹ ਹਾਂ ਹਾਂ ਉਹ ਉਹ ਹੋ ਜੂਗਾ ਹੱਲ ਸਭ।
ਤਾਂ ਦੋਸਤੋ ਇਸ ਕਰਕੇ ਬਾਈਆਂ ਨੇ ਟਿਕਟ ਰੱਖੀ ਹੈ ਕਿਉਂਕਿ ਬਾਈ ਜੀ ਬਿਜਲੀ ਬੋਰਡ 'ਚ ਨੇ ਤੇ ਇੱਥੇ ਕਿਉਂਕਿ ਜੇ ਤਾਂ ਇੱਥੇ ਹੁਣ ਤਾਂ ਦੇਖ ਰੇਖ ਆਪ ਬੰਦਾ ਕਰ ਲੈਂਦਾ, ਹਾਂਜੀ, ਤੇ ਇਸ ਕਰਕੇ ਇਹ ਰਹਿੰਦੇ ਆ ਮੁਕਤਸਰ ਤੇ ਇਹਨਾਂ ਨੂੰ ਉੱਥੋਂ ਫਿਰ ਸਪੈਸ਼ਲ ਆਉਣਾ ਜਾਣਾ ਔਖਾ।
ਹੂੰ
ਤੇ ਇਸ ਕਰਕੇ ਇਹਨਾਂ ਨੇ ਛੋਟੀ ਜਿਹੀ ਟਿਕਟ ਰੱਖੀ ਆ। ਬਾਕੀ ਵੈਸੇ ਜੇ ਕਿਸੇ ਨੇ ਆਉਣਾ ਹੋਵੇ ਨਹਾਉਣ ਨੂੰ, ਉਹਨਾਂ ਵਾਸਤੇ ਬਿਲਕੁਲ ਫ੍ਰੀ ਆ।
ਹਾਂ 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 ਉਹਨਾਂ ਵੱਲ ਉਹ ਕੋ ਕੋਈ ਚੱਕਰ ਨਹੀਂ ਆਏ ਤਾਂ ਫਿਰ ਆਉਂਦੇ ਆਪਣੇ ਕੋਈ ਲੰਘਦੇ ਟੱਪਦੇ ਯਾਰ ਦੋਸਤ ਕੋਈ ਆਉਂਦੇ ਜਾਂਦੇ ਰਹਿੰਦੇ, ਇੱਡੀ ਕੋਈ ਦਿੱਕਤ ਨਹੀਂ।
ਵੈਸੇ ਇੱਕ ਦੋ ਪਰਸਨ ਜਾਂ ਦੋ ਚਾਰ ਜਣੇ। ਜ਼ਿਆਦਾ ਕਿਹੜਾ ਦੇਣਾ ਜਿੱਦਣ ਆਉਣ, ਮਤਲਬ ਕਿ ਬੰਦ ਬੁੰਦ ਤਾਂ ਨਹੀਂ ਰਹਿੰਦਾ ਉਹ? ਉਹ ਵੀ
ਨਾ ਨਾ, ਸ਼ਨੀ ਐਤਵਾਰ ਜ਼ਿਆਦਾ ਰਸ਼ ਹੁੰਦਾ।
ਸ਼ਨੀ ਐਤਵਾਰ ਜ਼ਿਆਦਾਤਰ ਆਉਣ।
ਹਾਂ,
ਬਾਕੀ ਜਿੰਨੇ ਕੋਈ ਪਾਰਟੀ ਵਗੈਰਾ ਜਾਂ ਕਿੰਨਾ ਦੋ ਤਿੰਨ ਦਿਨ ਪਹਿਲਾਂ ਦੱਸਦੇ ਵੀ ਅਸੀਂ ਉਹ ਪ੍ਰਾਈਵੇਸੀ ਦੇਣੀ ਹੈ ਵੀ ਅਗਲਿਆਂ ਨੂੰ ਡੱਕ ਦਿੰਦੇ ਹਨਾ।
ਉਹ ਫੋਨ ਤੇ ਗੱਲ ਕਰ ਲੈਣ। ਹਾਂ ਹਾਂ ਹਾਂ
ਤੇ ਮਿੱਤਰੋ, ਜੇਕਰ ਤੁਹਾਨੂੰ ਇਹ ਪੂਲ ਵਧੀਆ ਲੱਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ, ਤੇ ਬਾਈ ਦਾ ਨੰਬਰ ਆ ਸਕਰੀਨ ਤੇ, ਜੇ ਕਿਸੇ ਨੇ ਪਾਰਟੀ ਵਗੈਰਾ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਬਰਥਡੇ ਇੱਥੇ ਆਣ ਕੇ ਮਨਾਉਣਾ ਤੇ ਉਹ ਕਨੈਕਟ ਕਰਕੇ ਆ ਸਕਦਾ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਇੱਕ ਸਵਾਲ ਲਾਸਟ ਬਾਈ ਸਾਰਿਆਂ ਨੂੰ, ਪੈਗ ਸ਼ੈਗ ਇੱਥੇ ਚੱਲ ਜਾਂਦਾ?
ਹਾਂਜੀ ਹਾਂਜੀ, ਚੱਲਦਾ ਜੀ ਪੈਗ।
ਪੈਗ ਵਧੀਆ, ਕੋਈ ਰੋਕ ਟੋਕ ਨਹੀਂ? ਜੇ ਬੰਦਾ ਗਾਲ ਮੰਦਾ ਨਾ ਕਰੇ, ਤੰਗ ਤੁੰਗ ਨਾ ਕਰੇ, ਫੇਰ ਕੋਈ ਰੋਕ ਟੋਕ।
ਹਾਂਜੀ ਹਾਂਜੀ, ਲਿਮਟ 'ਚ ਸਭ ਕੁਝ ਚੱਲਦਾ ਇੱਥੇ ਹੀ।
ਤੇ ਜੇ ਲਿਮਟ ਤੋਂ ਥੋੜਾ ਜਿਹਾ ਬਾਹਰ ਹੋ ਜੇ?
ਹਾਂ, ਲਿਮਟ 'ਚ ਬਾਹਰ ਹੋ ਜੇ ਫਿਰ ਸਾਡੇ ਵੀ ਬੰਦੇ ਥੋੜੇ ਸਖਤੀ ਹੈ ਫਿਰ
ਫਿਰ ਅਸੀਂ ਨਾਲ ਹੀ ਰਹਿੰਦੇ ਇੱਧਰ।
ਅੱਛਾ, ਇੱਥੇ ਤੁਸੀਂ ਨਾਲ ਹੀ ਰਹਿੰਦੇ ਹੈ।
ਨਾਲ ਹੀ ਰਹਿੰਦਾ। ਹਾਂ ਆ, ਉਹ ਫਿਰ ਦੂਜੀਆਂ ਲੇਜਰ ਵਾਲੀਆਂ ਹੀ ਸਾਰੀਆਂ
ਅੱਛਾ, ਲੇਜਰ ਆ ਰਹੀ। ਤੇ ਬਾਕੀ ਬਾਈ ਜੀ, ਫਰਿੱਜ ਫਰੁੱਜ ਚ ਇੱਥੇ ਰੱਖਣ ਨੂੰ ਹੈਗੇ ਆ ਦਾਰੂ ਵਗੈਰਾ ਆਪਦਾ ਜੋ ਵੀ ਰੱਖ ਸਕਦੇ ਆ ਲਿਆ ਕੇ, ਕੇਕ ਕੂਕ?
ਵਾਧੂ, ਸਭ ਕੁਝ ਰੱਖ ਸਕਦਾ, ਕੇਕ ਵਗੈਰਾ ਸਭ ਕੁਝ ਇੱਥੇ ਰੱਖਣ ਨੂੰ ਮਿਲਦਾ। ਜੇ ਕੋਈ ਚੀਜ਼ ਬਣਾਉਣੀ ਹੈ, ਬਰਤਨ ਵਗੈਰਾ ਮਿਲ ਜਾਣਗੇ।
ਹਾਂ, ਉੱਤੇ ਤੁਸੀਂ ਦੱਸਿਆ ਵੀ।
ਹਾਂ, ਉਹ ਸਾਨੂੰ ਦੱਸ ਦੇਣਾ ਵੀ ਕੀ ਕੁਝ ਚਾਹੀਦਾ, ਗੈਸ ਵਗੈਰਾ।
ਹਾਂ,
ਤਕਰੀਬਨ ਨੱਬੇ ਪਰਸੈਂਟ ਸਮਾਨ ਤਾਂ ਇੱਥੇ ਹੈਗਾ।
ਯਾਨੀ ਕਿ ਕੁੱਲ ਮਿਲਾ ਕੇ ਜੇਕਰ ਕੋਈ ਬੰਦਾ ਨਾਲ ਕੁੱਕ ਵੀ ਲੈ ਕੇ ਆਵੇ ਤਾਂ ਉਹ ਇੱਥੇ ਹੈਗਾ ਨੱਬੇ ਪਰਸੈਂਟ।
ਹਾਂਜੀ ਹਾਂਜੀ, ਇੱਥੇ ਸਾਹਮਣੇ ਬਣਾਉਂਦੇ ਆ ਸਰਦੀ 'ਚ ਇੱਥੇ ਬਹਿ ਕੇ।
ਅੱਛਾ, ਇੱਥੇ ਸਰਦੀ 'ਚ ਬਹਿ ਕੇ ਇੱਥੇ ਬਣਾ।
ਹਾਂ, ਬਾਹਰ ਵੀ ਬਣਾਉਣਾ ਕਿਸੇ ਨੇ ਵਗੈਰਾ ਇੱਥੇ ਚੱਲਦਾ, ਬਣਾਉਂਦੇ ਸਾਹਮਣੇ ਸਭ ਬਣਾਉਂਦੇ ਤੇ ਹਾਂ, ਬਾਹਰ ਬਹਿ ਕੇ ਕੂਲਰ ਲਾ ਦਈਦਾ ਤਾਂ ਆਪਦਾ ਬਣਾ ਕੇ ਬਸ।
ਅੱਛਾ ਅੱਛਾ, ਠੀਕ।
ਬਸ।
ਚਲੋ, ਬਹੁਤ ਮਿਹਰਬਾਨੀ ਬਾਈ ਜੀ, ਤੁਹਾਨੂੰ ਮਿਲ ਕੇ ਚੰਗਾ ਲੱਗਿਆ।
ਠੀਕ ਹੈ ਜੀ,
ਤੁਹਾਡੇ ਯਾਰਾਂ ਨੂੰ, ਸੱਜਣਾਂ ਨੂੰ ਬਹੁਤ ਬਹੁਤ ਮਿਹਰਬਾਨੀ, ਤੇ ਕਿਤੇ ਫੇਰ ਮੇਲੇ ਹੋਏ ਤਾਂ ਜ਼ਰੂਰ ਆਵਾਂਗੇ।
ਠੀਕ ਹੈ ਜੀ।